ਤੋਂ 15 ਦਿਨ ਪੀ ਕੇ ਦੇਖੋ, ਤੁਹਾਨੂੰ ਰਿਜ਼ਲਟ ਆ ਦੇਖੋ ਆਪਣੇ ਆਪ ਹੀ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ। ਭਾਰ ਘਟਾਉਣਾ ਚਾਹੁੰਦੇ ਨੇ, ਆਪਣੀ ਸਰੀਰ ਦੀ ਜਿਹੜੀ ਚਰਬੀ ਆ ਉਹ ਘੱਟ ਕਰਨਾ ਚਾਹੁੰਦੇ ਨੇ, ਫਾਲਤੂ ਚਰਬੀ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਜਿਹੜੀ ਆ ਉਹ 3 ਤੋਂ 4 ਕਿਲੋ ਤੱਕ ਤੁਹਾਡਾ ਜਿਹੜਾ ਇਹ ਭਾਰ ਘਟਾ ਸਕਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਜੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾ ਆਪਣਾ ਭਾਰ ਘਟਾਉਣਾ ਚਾਹੁੰਦੇ ਨੇ, ਜਿਨ੍ਹਾਂ ਦਾ ਭਾਰ ਓਵਰਵੇਟ ਹੋਇਆ ਪਿਆ ਵਾ, ਸਰੀਰ ਦੇ ਉੱਤੇ ਬਹੁਤ ਸਾਰੀ ਚਰਬੀ ਜੰਮੀ ਹੋਈ ਹੈ ਨਾ, ਉਹ ਆਪਣਾ ਭਾਰ ਘਟਾਉਣਾ ਚਾਹੁੰਦੇ ਨੇ, ਆਪਣੀ ਸਰੀਰ ਦੀ ਜਿਹੜੀ ਚਰਬੀ ਆ ਉਹ ਘੱਟ ਕਰਨਾ ਚਾਹੁੰਦੇ ਨੇ, ਤਾਂ ਮੈਂ ਅੱਜ ਦੀ ਇਸ ਵੀਡੀਓ ਦੇ ਵਿੱਚ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਜਿਹੜੀ ਡਰਿੰਕ ਲੈ ਕੇ ਆਇਆ ਵਾਂ। ਅਗਰ ਤੁਸੀਂ ਉਹ ਡਰਿੰਕ ਨੂੰ ਤੁਸੀਂ ਘਰ ਦੇ ਵਿੱਚ ਹੀ ਬਣਾ ਕੇ ਤੁਸੀਂ ਉਹਨੂੰ ਡੇਲੀ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਉਹ ਤੁਹਾਡਾ ਭਾਰ ਘਟਾਉਣ ਦੇ ਵਿੱਚ, ਤੁਹਾਡੇ ਸਰੀਰ ਦੀ ਫਾਲਤੂ ਚਰਬੀ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਜਿਹੜੀ ਆ ਉਹ ਹੈਲਪ ਕਰੇਗੀ ਜੀ। ਸੋ ਉਹ ਕਿਹੜੀ ਡਰਿੰਕ ਆ, ਉਹਨੂੰ ਕਿਵੇਂ ਬਣਾਉਣਾ ਵਾ ਤੇ ਕਦੋਂ ਤੁਸੀਂ ਉਹਨੂੰ ਪੀਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਏਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਅਗਰ ਤੁਸੀਂ ਆਪਣੇ ਸਰੀਰ ਦੀ ਫਾਲਤੂ ਦੀ ਚਰਬੀ ਤੁਸੀਂ ਪਿਘਲਾਉਣਾ ਚਾਹੁੰਦੇ ਹੋ, ਘਟਾਉਣਾ ਚਾਹੁੰਦੇ ਹੋ, ਜਾਂ ਫਿਰ ਤੁਹਾਡਾ ਢਿੱਡ ਵਧਿਆ ਹੋਇਆ ਤੁਸੀਂ ਉਹਨੂੰ ਘੱਟ ਕਰਨਾ ਚਾਹੁੰਦੇ ਹੋ, ਹਨਾ, ਜਾਂ ਫਿਰ ਤੁਹਾਡੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਰਸ ਵਗੈਰਾ ਹੈਗਾ ਵਾ, ਤੁਸੀਂ ਉਹਨੂੰ ਖਤਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਹ ਡਰਿੰਕ ਹੈ ਜਿਹੜੀ ਇਹਨੂੰ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਸਕਦੇ ਹੋ, ਹਨਾ। ਜੇ ਆਪਾਂ ਗੱਲ ਕਰੀਏ ਇਹ ਜਿਹੜੀ ਡਰਿੰਕ ਆ, ਇਹ ਡਰਿੰਕ ਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਜਿਹੜਾ ਉਹ ਇਹਨੂੰ ਪੀ ਸਕਦਾ ਵਾ। ਇਹਦਾ ਫਾਇਦਾ ਹੀ ਆ, ਨੁਕਸਾਨ ਇਹਦਾ ਕੋਈ ਵੀ ਨਹੀਂ ਹੈਗਾ ਜੀ, ਠੀਕ ਹੈ ਜੀ। ਸੋ ਉਹ ਡਰਿੰਕ ਨੂੰ ਬਣਾਉਣ ਵਾਸਤੇ ਤੁਹਾਨੂੰ ਤਿੰਨ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ ਜੀ। ਨੰਬਰ 1 ਦੇ ਉੱਤੇ ਲੋੜ ਪਏਗੀ ਸਾਨੂੰ ਕੜੀ ਪੱਤਾ, ਕੜੀ ਪੱਤਾ ਸਾਨੂੰ ਲੋੜ ਪਏਗੀ। ਉਸ ਤੋਂ ਬਾਅਦ ਸਾਨੂੰ ਚਾਹੀਦਾ ਜੀ ਨਿੰਬੂ ਦਾ ਰਸ ਚਾਹੀਦਾ ਜੀ, ਤੇ ਦਾਲ ਚੀਨੀ ਚਾਹੀਦੀ ਹੈ ਜੀ ਸਾਨੂੰ, ਠੀਕ ਹੈ ਜੀ। ਸੋ ਇਹ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਲੈਣੀ ਹੈ? ਜਿਹੜੇ ਕੜੀ ਪੱਤਾ ਵਾ ਜੀ, ਇਹ ਤੁਸੀਂ 10 ਤੋਂ 15 ਲੈਣੇ ਆ। ਕੜੀ ਪੱਤੇ ਹੁੰਦੇ ਨਾ ਜਿਹੜੇ, 10 ਤੋਂ 15 ਲੈਂਦੇ ਆ। ਜਿਹੜੇ ਮੇਰੇ ਭੈਣ ਭਰਾ ਮਤਲਬ ਕਈ ਤਾਂ ਸਬਜ਼ੀਆਂ ਦੇ ਵਿੱਚ ਵੀ ਪਾਉਂਦੇ ਆ ਕੜੀ ਪੱਤੇ, ਉਹਨਾਂ ਨੂੰ ਪਤਾ ਹੋਏਗਾ ਵੀ ਇਹਦਾ ਕੀ ਬੈਨੀਫਿਟ ਆ ਤੇ ਇਹ ਕਿਵੇਂ ਦੇ ਹੁੰਦੇ ਆ, ਹਨਾ। ਸੋ ਕੜੀ ਪੱਤੇ ਆ ਜਿਹੜੇ ਤੁਸੀਂ ਇਹ ਤਾਜ਼ੇ 10 ਤੋਂ 15 ਲੈਣੇ ਆ ਜੀ, ਠੀਕ ਹੈ ਜੀ। ਨਿੰਬੂ ਦਾ ਰਸ ਆ ਜਿਹੜਾ ਤੁਸੀਂ 1 ਚਮਚ ਲੈਣਾ ਜੀ, ਤੇ ਜਿਹੜੀ ਦਾਲ ਚੀਨੀ ਆ, ਜੇ ਤੁਹਾਨੂੰ ਪਾਊਡਰ ਮਿਲ ਜੇ ਹਨਾ, ਤਾਂ ਤੁਸੀਂ ਇਹਦਾ ਅੱਧਾ ਚਮਚ ਲਓਗੇ। ਜੇ ਦਾ ਪਾਊਡਰ ਨਹੀਂ ਮਿਲਦਾ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਇਹਦੀ ਸਟਿੱਕ ਜੀ ਲੈ ਲੈਣੀ ਹੈ। ਇੱਕ ਸਟਿੱਕ ਹੋਏਗੀ ਇੱਕ ਛੋਟੀ ਜਿਹੀ 1.5-2 ਇੰਚ ਦੀ, ਤੁਸੀਂ ਉਹ ਸਟਿੱਕ ਲੈ ਲੈਣੀ ਹੈ ਜੀ, ਠੀਕ ਹੈ ਜੀ। ਇਹ ਤੁਹਾਡੀ ਚਾਹੀਦੀਆਂ ਨੇ, ਤਿੰਨ ਚੀਜ਼ਾਂ ਚਾਹੀਦੀਆਂ ਨੇ ਸਾਨੂੰ, ਠੀਕ ਹੈ ਜੀ। ਸੋ ਇਹ ਹੋ ਗਿਆ ਸਾਡਾ ਸਮਾਨ, ਠੀਕ ਹੈ ਜੀ, ਇਹ ਸਾਡਾ ਸਮਾਨ ਹੋ ਗਿਆ ਜੀ। ਹੁਣ ਆਪਾਂ ਗੱਲ ਕਰੀਏ ਇਹਨੂੰ ਤਿਆਰ ਕਿਵੇਂ ਕਰਨਾ ਵਾ ਜੀ, ਠੀਕ ਹੈ ਜੀ। ਇਹਨੂੰ ਤਿਆਰ ਕਰਨ ਵਾਸਤੇ ਤੁਸੀਂ ਕੀ ਕਰਨਾ ਵਾ, 10 ਤੋਂ 15 ਤੁਸੀਂ ਕੜੀ ਪੱਤੇ ਲੈਣੇ ਆ ਜੀ, ਠੀਕ ਹੈ ਜੀ, ਤੇ ਇੱਕ ਗਲਾਸ ਤੁਸੀਂ ਪਾਣੀ ਦਾ ਲੈਣਾ, ਇੱਕ ਗਲਾਸ ਪਾਣੀ ਦਾ ਲੈਣਾ ਵਾ। ਉਹਨੂੰ ਤੁਸੀਂ ਪੈਨ ਦੇ ਵਿੱਚ ਪਾ ਕੇ ਤੇ ਉਹਨੂੰ ਤੁਸੀਂ ਗਰਮ ਕਰ ਲੈਣਾ ਪਾਣੀ ਨੂੰ, ਠੀਕ ਹੈ। ਜਦੋਂ ਪਾਣੀ ਨੂੰ ਗਰਮ ਕਰੋਗੇ, ਵਿੱਚੇ ਤੁਸੀਂ ਉਹਦੇ ਕੜੀ ਪੱਤੇ ਪਾ ਦੋਗੇ, 10 ਤੋਂ 15 ਤੁਸੀਂ ਕੜੀ ਪੱਤੇ ਪਾ ਦੋਗੇ ਉਹਦੇ ਵਿੱਚ, ਤੇ ਨਾਲ ਹੀ ਤੁਸੀਂ ਦਾਲਚੀਨੀ ਦੀ ਜਿਹੜੀ ਸਟਿੱਕ ਹੋਏਗੀ ਉਹ ਵੀ ਤੁਸੀਂ ਇਹਦੇ ਵਿੱਚ ਪਾ ਦੇਣੀ ਹੈ ਜੀ, ਦਾਲਚੀਨੀ ਦੀ ਸਟਿੱਕ, ਠੀਕ ਹੈ ਜੀ, ਦਾਲਚੀਨੀ ਦੀ ਸਟਿੱਕ।
ਠੀਕ ਹੈ ਜੀ। ਆਹ ਦੋ ਚੀਜ਼ਾਂ ਉਹਦੇ ਵਿੱਚ ਪਾ ਕੇ ਤੁਸੀਂ ਘੱਟੋ ਘੱਟ 5 ਤੋਂ 7 ਮਿੰਟ, 5 ਤੋਂ 7 ਮਿੰਟ ਇਹਨੂੰ ਉਬਾਲ ਲਓਗੇ, ਠੀਕ ਹੈ ਜੀ, ਤਾਂ ਜੋ ਉਹ 5 ਤੋਂ 7 ਮਿੰਟ ਦੇ ਵਿੱਚ ਵਿੱਚ ਜਿਹੜਾ ਮਤਲਬ ਕੜੀ ਪੱਤੇ ਤੇ ਹੋ ਗਏ ਤੇ ਦਾਲਚੀਨੀ ਦਾ ਜਿਹੜਾ ਮਤਲਬ ਵੀ ਉਹਦਾ ਬੈਨੀਫਿਟ ਆ, ਉਹ ਸਾਰਾ ਪਾਣੀ ਦੇ ਵਿੱਚ ਆ ਜਾਵੇ, ਠੀਕ ਹੈ ਜੀ। ਸੋ ਉਹਨੂੰ 5 ਤੋਂ 7 ਮਿੰਟ ਤੱਕ ਉਬਾਲੋਗੇ। ਜਦੋਂ ਪਾਣੀ ਚੰਗੀ ਤਰ੍ਹਾਂ ਉਬਲ ਜਾਏਗਾ, ਫਿਰ ਤੁਸੀਂ ਇਹਨੂੰ ਛਾਣ ਕੇ ਤੁਸੀਂ ਹਲਕਾ ਜਿਹਾ ਠੰਡਾ ਕਰ ਲਓਗੇ, ਠੀਕ ਹੈ ਜੀ। ਜਦੋਂ ਇਹ 50% ਤੱਕ, ਯਾਨੀ ਕਿ 50% ਤੱਕ ਠੰਡਾ ਹੋ ਜਾਏਗਾ, ਫਿਰ ਤੁਸੀਂ ਇਹਦੇ ਵਿੱਚ ਇੱਕ ਚਮਚ ਤੁਸੀਂ ਨਿੰਬੂ ਦਾ ਰਸ ਪਾ ਦੇਣਾ ਜੀ। ਇਹਦੇ ਵਿੱਚ ਨਿੰਬੂ ਦਾ ਰਸ ਪਾ ਦੇਣਾ ਤੁਸੀਂ ਇਹਦੇ ਵਿੱਚ, ਠੀਕ ਹੈ ਜੀ। ਫਿਰ ਤੁਸੀਂ ਇਹਨੂੰ ਹੌਲੇ ਹੌਲੇ ਇਹਨੂੰ ਤੁਸੀਂ ਚਾਹ ਦੇ ਵਾਂਗੂ ਪੀਣਾ, ਸਿਪ ਸਿਪ ਕਰਕੇ ਪੀਣਾ ਜੀ, ਠੀਕ ਹੈ ਜੀ। ਸੋ ਇਹਨੂੰ ਤੁਸੀਂ ਪੀਣਾ ਕਦੋਂ? ਇਹਨੂੰ ਤੁਸੀਂ ਸਵੇਰੇ ਖਾਲੀ ਪੇਟ ਹੀ ਪੀਣਾ ਵਾ, ਠੀਕ ਹੈ ਜੀ। ਸਵੇਰੇ ਤੁਸੀਂ ਇਹਨੂੰ ਖਾਲੀ ਪੇਟ ਪੀਣਾ ਵਾ ਜੀ। ਇਹਨੂੰ ਤੁਸੀਂ ਲਗਾਤਾਰ ਤੁਸੀਂ ਇਹਨੂੰ 10 ਤੋਂ 15 ਦਿਨ ਪੀ ਕੇ ਦੇਖ ਲਓ। ਲਗਾਤਾਰ ਤੁਸੀਂ 10 ਤੋਂ 15 ਦਿਨ ਪੀ ਕੇ ਦੇਖੋ, ਤੁਹਾਨੂੰ ਰਿਜ਼ਲਟ ਆ ਦੇਖੋ ਆਪਣੇ ਆਪ ਹੀ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ। ਤੁਹਾਡੇ ਸਰੀਰ ਦੇ ਦੇਖਿਓ ਇੰਚਸ ਘਟਣੇ ਸ਼ੁਰੂ ਹੋ ਜਾਣਗੇ, ਭਾਰ ਵੀ ਤੁਹਾਡਾ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ, ਜਿਹੜੇ ਤੁਹਾਡੇ ਕੱਪੜੇ ਆ ਉਹ ਵੀ ਤੁਹਾਡੇ ਖੁੱਲ੍ਹੇ ਹੋ ਜਾਣਗੇ, ਹਨਾ। ਤੁਹਾਨੂੰ ਆਪਣੇ ਆਪ ਹੀ ਇਹਦਾ ਰਿਜ਼ਲਟ ਆ ਜਿਹੜਾ ਉਹ ਦਿਖਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਜੇ ਤੁਸੀਂ ਲਗਾਤਾਰ ਤੁਸੀਂ ਇਹਨੂੰ 10 ਤੋਂ 15 ਦਿਨ ਤੁਸੀਂ ਇਹਨੂੰ ਪੀਂਦੇ ਹੋ ਨਾ, 10 ਤੋਂ 15 ਦਿਨ ਤੁਸੀਂ ਇਹਨੂੰ ਲਗਾਤਾਰ ਪੀਂਦੇ ਹੋ, ਤਾਂ ਇਹ ਤੁਹਾਡਾ 3 ਤੋਂ 4 ਕਿਲੋ, 3 ਤੋਂ 4 ਕਿਲੋ ਤੱਕ ਤੁਹਾਡਾ ਜਿਹੜਾ ਇਹ ਭਾਰ ਘਟਾ ਸਕਦਾ ਵਾ। 3 ਤੋਂ 4 ਕਿਲੋ ਤੁਹਾਡਾ ਭਾਰ ਆ ਜਿਹੜਾ ਉਹ ਤਾਂ ਘਟੇਗਾ ਜੇ ਤੁਸੀਂ ਤਿੰਨ ਚਾਰ ਚੀਜ਼ਾਂ ਨੂੰ ਫੋਲੋ ਕਰੋਗੇ। ਨੰਬਰ 1 ਦੇ ਉੱਤੇ ਹੈਗਾ ਜੀ, ਤੁਸੀਂ ਕੋਈ ਵੀ ਬਾਹਰਲੀ ਚੀਜ਼ ਤੁਸੀਂ ਨਹੀਂ ਖਾਓਗੇ, ਕੋਈ ਵੀ ਤੁਸੀਂ ਜੰਕ ਫੂਡ ਆ ਜਿਹੜਾ ਤੁਸੀਂ ਨਹੀਂ ਖਾਓਗੇ, ਕੋਈ ਵੀ ਤੁਸੀਂ ਸਮੋਸਾ, ਬ੍ਰੈਡ ਪਕੌੜਾ ਤਾਂ ਹਨਾ, ਇੱਦਾਂ ਦੀ ਚੀਜ਼ ਨਹੀਂ ਖਾਓਗੇ। ਨੰਬਰ 2 ਦੇ ਉੱਤੇ ਕੋਈ ਵੀ ਤੁਸੀਂ ਬੇਕਰੀ ਤੋਂ ਬਣੀ ਹੋਈ ਚੀਜ਼ ਆ ਜਿਹੜੀ ਤੁਸੀਂ ਜਿਵੇਂ ਬਿਸਕੁਟ ਹੋ ਗਏ, ਰਸ ਹੋ ਗਏ, ਹਨਾ, ਇੱਦਾਂ ਦੀ ਚੀਜ਼, ਕੇਕ ਵਗੈਰਾ ਹੋ ਗਿਆ, ਉਹ ਤੁਸੀਂ ਨਹੀਂ ਖਾਓਗੇ ਜੀ, ਠੀਕ ਹੈ ਜੀ। ਨੰਬਰ 3 ਦੇ ਉੱਤੇ ਤੁਸੀਂ 3 ਤੋਂ 4 ਲੀਟਰ ਤੁਸੀਂ ਪਾਣੀ ਡੇਲੀ ਪੀਓਗੇ ਹੀ ਪੀਓਗੇ, ਸਿੰਪਲ ਪਾਣੀ ਪੀਓਗੇ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਨਹੀਂ ਪਾਓਗੇ, ਇਕੱਲਾ ਨਿੰਬੂ ਤੁਸੀਂ ਪਾ ਸਕਦੇ ਹੋ ਜੀ, ਠੀਕ ਹੈ ਜੀ। ਨੰਬਰ 4 ਦੇ ਉੱਤੇ ਹੈਗਾ ਜੀ, ਤੁਸੀਂ ਡੇਲੀ ਵਰਕਆਊਟ ਆ ਜਿਹੜਾ ਤੁਸੀਂ ਉਹ ਕਰੋਗੇ ਹੀ ਕਰੋਗੇ। ਵਰਕਆਊਟ ਚਾਹੇ 30 ਮਿੰਟ ਕਰੋ, 35 ਮਿੰਟ ਕਰੋ, 40 ਮਿੰਟ ਕਰੋ, ਉਹ ਤੁਹਾਡੀ ਖੁਸ਼ੀ ਆ, ਤੁਸੀਂ ਜਿੰਨਾ ਮਰਜ਼ੀ ਕਰੋ, ਪਰ ਵਰਕਆਊਟ ਡੇਲੀ ਕਰਨਾ ਹੀ ਕਰਨਾ। ਵਰਕਆਊਟ ਦੇ ਵਿੱਚ ਤੁਸੀਂ ਰਨਿੰਗ ਕਰ ਸਕਦੇ ਹੋ, ਠੀਕ ਹੈ ਜੀ, ਸਕਿਪਿੰਗ ਕਰ ਸਕਦੇ ਹੋ, ਤੁਸੀਂ ਵੋਕ ਕਰ ਸਕਦੇ ਹੋ, ਜਿੰਮ ਦੇ ਵਿੱਚ ਜਾ ਕੇ ਤੁਸੀਂ ਕਰ ਸਕਦੇ ਹੋ, ਕਾਰਡੀਓ ਕਰ ਸਕਦੇ ਹੋ ਜੀ, ਠੀਕ ਹੈ ਜੀ। ਨੰਬਰ 5 ਦੇ ਉੱਤੇ ਹੈਗਾ ਜੀ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਜਿਹੜੀ ਡਾਈਟ ਆ ਉਹ ਮੈਂ 10 ਦਿਨ ਦੀ, 15 ਦਿਨ ਦੀ, 7 ਦਿਨ ਦੀ ਥਾਇਰਾਇਡ ਵਾਲਿਆਂ ਵਾਸਤੇ ਵੀ ਮੈਂ ਬਣਾ ਕੇ ਪਾਈ ਹੋਈ ਆ। ਤੁਸੀਂ ਉਹ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਲਓ ਤੇ ਆਹ ਡਰਿੰਕ ਤੁਸੀਂ ਪੀਣੀ ਸ਼ੁਰੂ ਕਰ ਲਓ। ਤੁਸੀਂ ਉਹ ਡਾਈਟ ਪਲਾਨ ਨੂੰ ਫੋਲੋ ਕਰੋਗੇ 10 ਦਿਨ ਜਾਂ 15 ਦਿਨ, ਤੇ 15 ਦਿਨ ਤੁਸੀਂ ਆਹ ਪਾਣੀ ਨੂੰ ਪੀ ਕੇ ਦੇਖੋ, ਤੁਹਾਡਾ 3 ਤੋਂ 4 ਕਿਲੋ, 3 ਤੋਂ 4 ਕਿਲੋ ਭਾਰ ਆ ਜਿਹੜਾ ਤੁਹਾਡਾ ਬੜੇ ਆਰਾਮ ਨਾਲ ਘਟ ਜਾਣਾ, ਬਹੁਤ ਛੇਤੀ ਨਾਲ ਘਟੇਗਾ, ਤੁਹਾਨੂੰ ਬਹੁਤ ਹੀ ਵਧੀਆ ਫੀਲ ਹੋਏਗਾ। ਰਿਜ਼ਲਟ ਤਾਂ ਤੁਹਾਨੂੰ 3 ਤੋਂ 4 ਦਿਨ ਦੇ ਵਿੱਚ ਹੀ ਮਿਲਣਾ ਹੋ ਜਾਏਗਾ। ਤੁਹਾਡੀ ਜਿਹੜੀ ਬੋਡੀ ਆ ਬਹੁਤ ਵਧੀਆ ਫੀਲ ਕਰੇਗੀ, ਹੈਲਦੀ ਹੈਲਦੀ ਜਿਹਾ ਫੀਲ ਕਰੇਗੀ, ਤੁਹਾਨੂੰ ਹਲਕਾ ਹਲਕਾ ਜਿਹਾ ਲੱਗਣਾ ਸ਼ੁਰੂ ਹੋ ਜਾਏਗਾ, ਹਨਾ, ਤੇ ਤੁਸੀਂ ਅੱਗੇ ਨਾਲੋਂ ਜ਼ਿਆਦਾ ਐਕਟਿਵ ਹੋ ਜਾਓਗੇ।
ਬਾਕੀ ਜਿਹੜੀ ਡਾਈਟ ਆ, ਡਾਈਟ ਨੇ ਮੇਨ ਕੰਮ ਕਰਨਾ ਵਾ, ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ ਵਾ ਤੇ ਬਾਕੀ ਆਹ ਡਰਿੰਕ ਨੂੰ ਬਣਾ ਕੇ ਪੀਓ, ਤੁਹਾਨੂੰ ਰਿਜ਼ਲਟ ਦੇਖਿਓ ਕੁਝ ਦਿਨਾਂ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਣਾ ਵਾ। ਜਿਹੜੀ ਡਾਈਟ ਆ ਉਹ ਬੰਦੇ ਦੇ ਵਿੱਚ ਜਿਹੜੀ ਹੁੰਦੀ ਆ, ਉਹ ਬੰਦੇ ਦੀ ਡੇਲੀ ਦੀ ਐਕਟੀਵਿਟੀ, ਉਹਦੀ ਏਜ, weight, height ਤੇ ਉਹਨੂੰ ਦੇਖ ਕੇ ਹੀ ਤਿਆਰੀ ਕੀਤੀ ਜਾਂਦੀ ਹੈ ਨਾ। ਸੋ ਬਹੁਤ ਸਾਰੇ ਕਲਾਇੰਟ ਨੇ ਜਿਹੜੇ ਉਹ ਮੇਰੇ ਨੇ ਹਨਾ, ਮੇਰੇ ਕੋਲ ਆਪਣਾ ਡਾਈਟ ਪਲਾਨ ਬਣਾਉਂਦੇ ਨੇ। ਉਹ ਜਿਹੜਾ ਡਾਈਟ ਪਲਾਨ ਆ, ਮੈਂ ਉਹਨਾਂ ਦੇ ਅਕੋਰਡਿੰਗ ਹੀ ਡਾਈਟ ਪਲਾਨ ਤਿਆਰ ਕਰਕੇ ਦਿੰਦਾ ਵਾ, ਜਿਹਦੇ ਨਾਲ ਕਿ ਉਹਨਾਂ ਨੇ ਮਤਲਬ ਵੀ ਬਹੁਤ ਸਾਰਾ ਆਪਣਾ ਜਿਹੜਾ ਭਾਰ ਆ ਉਹਨਾਂ ਨੇ ਘਟਾ ਲਿਆ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਪਰਸਨਲ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਮੇਰੇ ਕੋਲੋਂ ਆਪਣਾ ਜਿਹੜਾ ਪਰਸਨਲ ਡਾਈਟ ਪਲਾਨ ਆ ਤੁਸੀਂ ਉਹ ਬਣਵਾ ਸਕਦੇ ਹੋ ਹਨਾ। ਵੈਸੇ ਬਾਕੀ ਜਿਹੜੇ ਮੈਂ ਡਾਈਟ ਪਲਾਨ ਆ ਜਿਹੜੇ ਮੈਂ ਪਾਏ ਹੋਏ ਨੇ ਆਪਣੇ YouTube channel ਤੇ ਜਾਓ ਤੁਸੀਂ ਉਹ ਡਾਈਟ ਪਲਾਨ ਨੂੰ ਫੋਲੋ ਕਰ ਲਓ ਤੇ ਆਹ ਡਰਿੰਕ ਪੀਣੀ ਸ਼ੁਰੂ ਕਰ ਦਿਓ, ਤੁਹਾਨੂੰ ਰਿਜ਼ਲਟ ਜਿਹੜਾ 101% ਮਿਲੇਗਾ ਹੀ ਮਿਲੇਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ INSTAGRAM ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।